ਸੋ ਬਹੁਤ ਅੱਛਾ ਲੱਗਿਆ, ਪਾਕਿਸਤਾਨ ਬਹੁਤ ਖੂਬਸੂਰਤ ਹੈ ਜਿਹੜਾ ਮੈਂ ਦੇਖਿਆ। ਅਸੀਂ ਇੱਕ ਹਫ਼ਤਾ ਲਈ ਆਏ ਆ ਤੇ ਸਾਨੂੰ ਇੰਨਾ ਟਾਈਮ ਨਹੀਂ ਮਿਲਿਆ ਪਾਕਿਸਤਾਨ ਦੇਖਣ ਨੂੰ। ਆਪਾਂ ਗੁਰਦੁਆਰੇ ਦੇ ਦਰਸ਼ਨ ਕੀਤੇ ਆ, ਹੈ ਨਾ? ਬਟ ਮੈਂ ਸੁਣਿਆ ਸੀ ਬਹੁਤ, ਬਟ ਜਦੋਂ ਸ਼ਾਪਿੰਗ ਗਈ ਸੀ ਬਹੁਤ ਸਿਮਿਲਰ ਸੀ, ਜਿਵੇਂ ਪੰਜਾਬ 'ਚ ਮਿਲਦੇ ਚੀਜ਼ਾਂ ਉੱਦਾਂ ਇੱਥੇ ਮਿਲਦੇ ਆ। ਸੋ ਡਿਫਰੈਂਸ ਤਾਂ ਹੈ ਨਹੀਂ ਗਾ, ਤੇ ਉੱਦਾਂ ਪਤਾ ਲੱਗਦਾ ਵੀ ਪੰਜਾਬ ਹੀ ਆ, ਪੰਜਾਬ ਦੇ ਕੱਪੜੇ, ਪੰਜਾਬ ਦੇ ਜੁਐਲਰੀ, ਸਾਰਾ ਕੁਝ ਸੇਮ ਹੀ ਆ।
ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ Indoz TV Australia. Nazreen, gurpurab ਦੀਆਂ ਤਕਰੀਬਾਤ ਜਿਹੜੀਆਂ ਹੈਗੀਆਂ ਨੇ ਉਹ ਪੂਰੇ ਜ਼ੋਰੋ ਸ਼ੋਰ ਦੇ ਨਾਲ, ਪੂਰੇ ਭਾਰ ਦੇ ਨਾਲ, ਜਿਹਨੂੰ ਪੰਜਾਬੀ ਚ ਆਖਦੇ ਨੇ, ਉਹ ਚੱਲ ਰਹੀਆਂ ਨੇ ਤੇ 555ਵਾਂ ਬਾਬਾ ਜੀ ਦਾ ਜਿਹੜਾ ਜਨਮ ਦਿਹਾੜ ਹੈਗਾ ਉਹ ਸਾਰੇ ਪੰਜਾਬੀ, ਉਸ ਤੋਂ ਇਲਾਵਾ ਮੁਖ਼ਤਲਿਫ ਦੇਸ਼ਾਂ 'ਚੋਂ ਆਏ ਲੋਕ ਜਿਹੜੇ ਨੇ ਉਹ ਵੀ ਸੈਲੀਬ੍ਰੇਟ ਕਰ ਰਹੇ ਨੇ। ਸਾਡੇ ਨਾਲ ਕੋਈ ਵਿਦੇਸ਼ ਕੰਟਰੀ 'ਚੋਂ ਆਏ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੀ, ਕੀ ਹਾਲ ਚਾਲ ਹੈ?
ਮੈਂ ਠੀਕ ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ gurpurab ਦੀ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਅੱਛਾ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿਹੜੀ ਥਾਂ ਤੋਂ ਆਏ ਹੋ?
ਮੇਰਾ ਨਾਮ ਅਨੁਪ੍ਰੀਤ ਆ। I'm from Toronto, Canada.
ਤੁਸੀਂ ਇਹ ਦੱਸੋ ਕਿ ਪਾਕਿਸਤਾਨ ਜਿਹੜਾ ਉਹ ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ, ਫਰਸਟ ਟਾਈਮ।
ਤੇ ਫਸਟ ਟਾਈਮ ਦੀ ਜਿਹੜੀ ਫੀਲਿੰਗਸ ਹੈ ਉਹ ਕਿਸ ਤਰ੍ਹਾਂ ਦੀਆਂ ਨੇ? ਫਸਟ ਟਾਈਮ ਦੇ ਜਿਹੜੇ ਜਜ਼ਬਾਤ ਨੇ ਉਹ ਕਿਵੇਂ ਦੇ ਨੇ? ਕਿਉਂਕਿ ਇੱਕ ਤਾਂ guru ghar ਆਉਣਾ, ਦੂਸਰਾ ਪਾਕਿਸਤਾਨ ਆਉਣਾ, ਇਹ ਦੋਵੇਂ ਫੀਲਿੰਗਸ ਨੂੰ ਤੁਸੀਂ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ, ਉਹਦਾ ਦੱਸੋ।
ਅਸੀਂ ਇੱਕ ਹਫ਼ਤਾ ਲਈ ਆਏ ਆ ਤੇ ਸਾਨੂੰ ਇੰਨਾ ਟਾਈਮ ਨਹੀਂ ਮਿਲਿਆ ਪਾਕਿਸਤਾਨ ਦੇਖਣ ਨੂੰ। ਆਪਾਂ ਗੁਰਦੁਆਰੇ ਦੇ ਦਰਸ਼ਨ ਕੀਤੇ ਆ, ਹੈ ਨਾ? ਬਟ ਪਾਕਿਸਤਾਨ ਆ ਕੇ ਸਾਨੂੰ ਲੱਗਿਆ ਵੀ ਆਪਣਾ ਪੰਜਾਬ ਹੁਣ ਕੰਪਲੀਟ ਹੋ ਗਿਆ। ਆਪਾਂ ਅੱਧਾ ਹੀ ਦੇਖਿਆ ਸੀ ਪਹਿਲਾਂ ਤੇ ਹੁਣ ਆਪਾਂ ਪੂਰਾ ਦੇਖ ਲਿਆ ਤੇ ਇੱਦਾਂ ਲੱਗਦਾ ਵੀ ਆਪਾਂ ਬ੍ਰਦਰਸ ਐਂਡ ਸਿਸਟਰਸ ਹਾਂ ਪੰਜਾਬ ਦੇ। ਸੋ ਬਹੁਤ ਅੱਛਾ ਲੱਗਿਆ, ਪਾਕਿਸਤਾਨ ਬਹੁਤ ਖੂਬਸੂਰਤ ਹੈ ਜਿਹੜਾ ਮੈਂ ਦੇਖਿਆ। ਸੋ
ਅੱਛਾ, ਕੈਟਾਗੋਰੀਕਲੀ ਅਗਰ ਦੇਖਿਆ ਜਾਵੇ ਤੇ ਅਗਰ ਮੈਂ ਤੁਹਾਨੂੰ ਪੁੱਛਾਂ ਕਿ ਇਹਦੀ ਹਾਇਰਾਰਕੀ ਬਣਾਈ ਜਾਵੇ ਤੇ ਫਸਟ, ਸੈਕਿੰਡ ਐਂਡ ਥਰਡ, ਤੁਹਾਨੂੰ ਕਿਹੜੀਆਂ ਤਿੰਨ ਸ਼ੈਵਾਂ ਤੁਹਾਨੂੰ ਸਭ ਤੋਂ ਵਧੀਆ ਲੱਗੀਆਂ ਹੈਗੀਆਂ? ਪਹਿਨਾਵਾ, ਖਾਣਾ, ਆਰਕੀਟੈਕਚਰ, ਕੀ ਅੱਛਾ ਲੱਗਾ?
ਪਹਿਲਾਂ ਗੁਰਦੁਆਰਾ ਦੇ ਦਰਸ਼ਨ ਦੇਖੀਆਂ, ਸੰਗਤ ਦੇਖਿਆ, ਉਹਦਾ ਟੌਪ ਵੀ ਦੇਖਿਆ ਵੀ ਕਿੰਨੇ ਸਿੱਖ ਆਏ ਹੈਗੇ ਦਰਸ਼ਨ ਕਰਨ ਨੂੰ। ਸੈਕਿੰਡ ਆਰਕੀਟੈਕਚਰ, ਬਿਲਡਿੰਗਸ ਬਹੁਤ ਖੂਬਸੂਰਤ ਹੈ, ਗੁਰਦੁਆਰਾ ਵੀ ਬਹੁਤ ਖੂਬਸੂਰਤ ਹੈ, ਬਾਕੀ ਬਿਲਡਿੰਗਸ ਵੀ ਬਹੁਤ ਖੂਬਸੂਰਤ ਆ। ਮੈਂ ਲਾਹੌਰ 'ਚ ਰਹਿੰਦੀ ਹਾਂ ਹੋਟਲ 'ਚ, ਪਰ ਉਹਦਾ ਆਰਕੀਟੈਕਚਰ ਵੀ ਮੈਂ ਦੇਖਿਆ, ਪੁਰਾਣਾ ਲਾਹੌਰ ਦਾ ਆਰਕੀਟੈਕਚਰ ਦੇਖਿਆ ਹੋਇਆ। ਐਂਡ then ਖਾਣਾ।
ਅੱਛਾ, ਇਹ ਦੱਸਣਾ ਕਿ ਸਪੈਸ਼ਲੀ ਫੀਮੇਲਸ ਜਾਂ ਖਵਾਤੀਨ ਜਿਹੜੀਆਂ ਹੈਗੀਆਂ ਨੇ, ਉਹ ਜਦੋਂ ਵੀ ਕਿਸੇ ਹੋਰ ਦੇਸ਼ 'ਚ ਜਾਂਦੀਆਂ ਨੇ, ਉਹਨਾਂ ਦੀ ਫਸਟ ਪ੍ਰਾਇਓਰਟੀ ਜਿਹੜੀ ਹੁੰਦੀ ਹੈ ਉਹ ਸ਼ਾਪਿੰਗ ਹੁੰਦੀ ਹੈਗੀ ਆਬਵੀਅਸਲੀ। ਤੁਸੀਂ ਪਾਕਿਸਤਾਨ ਦੇ ਕੱਪੜਿਆਂ ਦੇ ਬਾਰੇ 'ਚ ਕੀ ਸੁਣਿਆ ਹੈ? ਕੋਈ ਸਰਚ ਵਗੈਰਾ ਕਰਕੇ ਆਏ ਹੋ ਕਿ ਕੀ ਕੀ ਲੈਣਾ?
ਮੈਂ ਸੁਣਿਆ ਸੀ ਬਹੁਤ, ਬਟ ਜਦੋਂ ਸ਼ਾਪਿੰਗ ਗਈ ਸੀ ਬਹੁਤ ਸਿਮਿਲਰ ਸੀ, ਜਿਵੇਂ ਪੰਜਾਬ 'ਚ ਮਿਲਦੇ ਚੀਜ਼ਾਂ ਉੱਦਾਂ ਇੱਥੇ ਮਿਲਦੇ ਆ। ਸੋ ਡਿਫਰੈਂਸ ਤਾਂ ਹੈ ਨਹੀਂ ਗਾ, ਤੇ ਉੱਦਾਂ ਪਤਾ ਲੱਗਦਾ ਵੀ ਪੰਜਾਬ ਹੀ ਆ, ਪੰਜਾਬ ਦੇ ਕੱਪੜੇ, ਪੰਜਾਬ ਦੇ ਜੁਐਲਰੀ, ਸਾਰਾ ਕੁਝ ਸੇਮ ਹੀ ਆ।
ਪਰ ਸੋਹਣਾ ਤਾਂ ਲੱਗਿਆ ਸੀ। ਪੰਜਾਬੀ ਕਲਚਰਲ ਸ਼ਾਪਿੰਗ, ਸਾਰਾ ਕੁਝ ਸੋਹਣਾ ਹੀ ਹੁੰਦਾ।
ਅੱਛਾ, ਪਾਕਿਸਤਾਨ ਦੇ ਬਾਰੇ 'ਚ ਕੋਈ ਨਾ ਕੋਈ ਇਮੇਜ ਜਿਹੜੀ ਹੈ ਉਹ ਡਿਵੈਲਪ ਹੋਈ ਹੋਏਗੀ, ਕੋਈ ਛਵੀ ਡਿਵੈਲਪ ਹੋਈ ਹੋਏਗੀ। ਜਦੋਂ ਤੁਸੀਂ ਇੱਥੇ ਆਉਣ ਲੱਗੇ ਸੀ, ਉਹ ਪਾਕਿਸਤਾਨ ਦੇ ਬਾਰੇ 'ਚ ਕੁਛ ਨਾ ਕੁਛ ਤਾਂ ਸੋਚਿਆ ਹੀ ਹੋਏਗਾ ਨਾ ਕਿ ਐਵੇਂ ਦਾ ਹੋਏਗਾ, ਇਹਦੇ ਬਾਰੇ 'ਚ ਕੋਈ ਨਾ ਕੋਈ ਦਿਮਾਗ 'ਚ ਥਾਟ ਤੇ ਆਈ ਹੋਏਗੀ ਨਾ, ਤੇ ਉਹ ਥਾਟ ਤੇ ਆਹ ਹੁਣ ਰੀਅਲ, ਇਹਨਾਂ ਦੋਵਾਂ 'ਚ ਕੀ ਡਿਫਰੈਂਸ ਹੈ?
ਸੋ I'm born and raised in Canada. So ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਡਿਫਰੈਂਸ ਆ, ਫਾਈਟ ਹੈਗੇ ਆ, ਉਹ ਮੇਰੇ ਕੋਲ ਕੋਈ, I don't have any back story of that. ਮੇਰੇ ਕੋਈ ਇਦਾਂ ਨਹੀਂ ਹੈਗਾ ਵੀ ਮੈਂ ਇਦਾਂ ਸੋਚਿਆ ਸੀ ਵੀ ਪਾਕਿਸਤਾਨ ਇਦਾਂ ਹੋਊਗਾ। I'm Canadian. ਮੈਨੂੰ ਲੱਗਿਆ ਸੀ ਵੀ ਮੈਂ ਪਾਕਿਸਤਾਨ ਆ ਕੇ ਮੈਂ ਲੋਕਾਂ ਨੂੰ ਮਿਲੂੰਗੀ who are very nice, right? ਮੈਨੂੰ ਇਦਾਂ ਨਹੀਂ, ਇਦਾਂ ਕੁਛ ਨਹੀਂ ਸੀ ਵੀ ਮੈਂ ਡਰਦੀ ਆ ਔਰ ਕੋਈ ਮੈਨੂੰ ਕੁਛ ਇਦਾਂ ਕਹੂਗਾ, ਮੈਨੂੰ ਇਦਾਂ ਨਹੀਂ ਸੀ ਕੁਛ। So basically my expectations were met. ਜਿਹੜਾ ਕੁਛ ਮੈਨੂੰ ਲੱਗਿਆ ਸੀ ਵੀ ਇਦਾਂ ਹੋਣਾ ਸੀ, ਹੋਇਆ। Everything's fine.
Ki message ਜਾਂ ਕੀ ਤੁਸੀਂ ਯਾਦਾਂ, ਮੈਮਰੀਜ਼ ਜਿਹੜੀਆਂ ਨੇ ਉਹ ਕਲੈਕਟ ਕਰਕੇ ਜਾਓਗੇ? ਉਹ ਯਾਦਾਂ ਜਦੋਂ ਤੁਸੀਂ ਆਪਣੇ ਜਿਹੜੇ ਸੰਗੀ ਹੈਗੇ ਨੇ, ਤੁਹਾਡੇ ਨਾਲ ਜਿਹੜੇ ਲੋਕ ਹੈਗੇ ਨੇ, ਉਹਨਾਂ ਨਾਲ ਸ਼ੇਅਰ ਕਰੋਗੇ, ਇਹ ਯਾਦਾਂ ਨੂੰ ਤੁਸੀਂ ਕਿੱਦਾਂ ਐਕਸਪਲੇਨ ਕਰੋਗੇ ਉੱਥੇ ਜਾ ਕੇ?
ਸੋ ਗੁਰਦੁਆਰਿਆਂ ਦੀ ਯਾਦਾਂ ਮੈਂ ਐਕਸਪਲੇਨ ਕਰੂੰਗੀ because ਮੈਂ ਉਹੀ ਦੇਖਿਆ। ਤੇ ਜਿਹੜੇ ਵੱਡੇ ਵੱਡੇ ਗੁਰਦੁਆਰਾ ਆਪਾਂ ਆਏ ਹੋਏ ਅੱਜ ਜਨਮ ਸਥਾਨ ਤੇ, ਆਹ ਗੁਰਦੁਆਰਾ ਵੈਲ ਮੇਨਟੇਨਡ ਆ, ਸੰਗਤ ਆਉਂਦੀ ਆ, ਟੇਕ ਕੇਅਰ ਕਰਦੇ ਆ, ਸੇਵਾ ਕਰਦੇ ਆ। ਪਰ ਜਿਹੜੇ ਛੋਟੇ ਛੋਟੇ ਗੁਰਦੁਆਰੇ ਆਪਾਂ ਗਏ ਸੀ ਤੇ ਦੇਖੇ ਸੀ, ਉਹਨਾਂ ਦੀ ਕੋਈ ਮੇਨਟੇਨੈਂਸ ਨਹੀਂ ਹੈਗੀ because ਸਿੱਖ ਸੰਗਤ ਆਉਂਦੀ ਨਹੀਂ। ਸੋ ਜਿਹੜਾ ਮੈਂ ਮੈਸੇਜ ਦਊਂਗੀ ਵੀ ਆਇਓ ਪਾਕਿਸਤਾਨ, ਦੇਖੋ ਗੁਰਦੁਆਰਿਆਂ ਨੂੰ, ਸੇਵਾ ਕਰੋ ਗੁਰਦੁਆਰਿਆਂ 'ਚ ਤੇ ਮੇਨਟੇਨੈਂਸ ਕਰੋ, ਡੋਨੇਸ਼ਨ ਦਿਓ, ਫਿਰ ਆਪਣੇ ਗੁਰਦੁਆਰੇ ਜਿੱਦਾਂ ਹੁੰਦੇ ਸੀ ਉਹ ਫੇਰ ਇਦਾਂ ਹੋ ਸਕਦੇ ਆ ਤੇ ਆਪਾਂ ਹੋਰ ਵੀ ਆਈਏ, ਆਪਾਂ ਫੇਰ ਵੀ ਆਉਂਗੇ।
ਠੀਕ ਹੈ, thank you so much, ਬਹੁਤ ਸ਼ੁਕਰੀਆ, thank you so much.